ਬੇਸ਼ੱਕ ਇਸ ਵਾਰ ਦੋ ਹਜ਼ਾਰ ਤੇਈ ਵਾਂਗ ਬਿਆਸ ਦਰਿਆ ਦੇ ਪਾਣੀ ਨੇ ਕਿਨਾਰੇ ਤੇ ਵਸੇ ਪਿੰਡਾਂ ਦੇ ਲੋਕਾਂ ਨੂੰ ਪਿੰਡ ਛੱਡਣ ਲਈ ਮਜਬੂਰ ਨਹੀਂ ਕੀਤਾ, ਪਰ ਫਿਰ ਵੀ ਦਰਿਆ ਦੇ ਪਾਣੀ ਨੇ ਇਹਨਾਂ ਪਿੰਡਾਂ ਵਿੱਚ ਕਾਫੀ ਉਜਾੜ ਕੀਤਾ ਹੈ। ਗੰਨੇ ਝੋਨੇ ਦੀ ਫਸਲ ਤਾਂ ਖਰਾਬ ਹੋਈ ਹੀ ਹੈ, ਡੰਗਰਾਂ ਦਾ ਚਾਰਾ ਵੀ ਬਿਲਕੁਲ ਗਲ ਗਿਆ ਹੈ। ਬਾਰਿਸ਼ਾਂ ਕਾਰਨ ਲੋਕਾਂ ਵੱਲੋਂ ਜਮ੍ਹਾਂ ਕੀਤੀ ਗਈ ਤੂੜੀ ਵੀ ਖਰਾਬ ਹੋ ਗਈ। ਬਿਆਸ ਦੇ ਕੰਢੇ ਤੇ ਸਥਿਤ ਪਿੰਡ ਦਾਊਵਾਲ, ਟਾਂਡਾ ਜਗਤਪੁਰ ਆਦਿ ਦੇ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਵੀ ਵੋਟਾਂ ਪਾਉਂਦੇ ਹਾਂ। ਬੇਸ਼ੱਕ ਇਸ ਵਾਰ ਹੜ੍ਹਾਂ ਨੇ ਸਾਡੇ ਘਰਾਂ ਨੂੰ ਨੁਕਸਾਨ ਨਹੀਂ ਪਹੁੰਚਾਇਆ, ਪਰ ਡੰਗਰਾਂ ਦਾ ਖੁਰਾਕ ਨਾ ਮਿਲਣ ਕਾਰਨ ਬੁਰਾ ਹਾਲ ਹੋ ਰਿਹਾ ਹੈ। ਲੋਕਾਂ ਦਾ ਹੋਰ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਜੀਤੋ। ਤੇ ਮੇਰੇ ਡੰਗਰਾਂ ਦੀ ਹਾਲਤ ਦੇਖੋ ਪਹਿਲੇ। ਸਾਨੂੰ ਇੱਕ ਪੱਠਾ ਨਹੀਂ, ਮੁੱਠ ਨਹੀਂ ਕਿਤੇ ਪਿੰਡ ਆਣ ਦਿੱਤਾ ਕਿਸੇ ਨੇ, ਕਿਉਂਕਿ ਇਹ ਸਾਡੀ ਪਾਰ ਪੈਲੀ ਆ, ਉਹ ਵੀ ਫਸਲ ਦੇ ਪਹਿਲੇ ਫਸਲ ਦੀ ਹਾਲਤ ਦੇਖੋ। ਤੇ ਜਿਹੜੇ ਆਖਦੇ ਨੇ ਉਧਰ ਚੱਲ ਜਾਓ, ਉਧਰ ਚੱਲ ਜਾਓ, ਉਧਰ ਉਧਰ ਕੀ ਰੱਖੇ ਦਾ? ਅਸ ਬੰਦੇ ਨਹੀਂ, ਅਸ ਵੋਟਾਂ ਨਹੀਂ ਪਾਉਂਦੇ ਮੋਦੀ ਮੋਦੀ ਕੀ ਜਾਂ ਕਿਹਨੂੰ ਨਹੀਂ ਪਾਈਆਂ ਵੋਟਾਂ? ਸਾਡਾ ਕੱਖ ਨਹੀਂ ਸੋਚਿਆ ਕਿਸੇ ਨੇ। ਮੈਂ ਪੁੱਤ ਬੁਲਾਇਆ ਸਾਨੂੰ ਵੀ ਸਾਡੇ ਡੰਗਰ ਭੁੱਖੇ ਮਰਾ ਦੇ, ਸਾਨੂੰ ਕੁਛ ਨਹੀਂ ਆਇਆ ਪਿੰਡ। ਮੌਕਾ ਦੇਖੋ ਸਾਡਾ ਆਈਏ।
ਇਹ ਪੱਠੇ ਤੇ ਸਾਰੇ ਪਿੰਡ ਦੇ ਲੋਕ, ਪੈਲੀ ਆਪਣੀ ਹੈ, ਜਿਨ੍ਹਾਂ ਨੇ ਡੰਗਰ ਰੱਖੇ ਦੇ ਆ, ਪੱਠੇ ਬੀਜਦੇ ਆ।
ਅਸਲ ਚ ਹੈ ਹੀ ਨਹੀਂ ਪੱਠਾ ਤੇ ਲਿਆਉਣਾ ਕਿੱਥੋਂ ਹੈ? ਜੇ ਲੋਕ ਦਿੰਦੇ ਨੇ ਉਹ ਵੀ ਨੀ ਸਾਨੂੰ ਆਂਦਾ।
ਤੇ ਪੈਲੀ?
ਪੈਲੀ ਸਾਡੀ ਪਾਰ ਹੈ, ਮੌਕਾ ਦੇਖੋ ਜਾਈਏ, ਮੌਕਾ ਦੇਖੋ ਸਾਡਾ ਪਾਰ।
ਕੀ ਹੋਇਆ ਕੀ ਹੈ ਉੱਥੇ?
ਪਾਣੀ ਚੜਿਆ, ਮਹੀਨਾ ਹੀ ਆ।
ਹਾਂ।
ਛੇ ਹਜ਼ਾਰ ਦੀ ਤੂੜੀ ਸਟਾਈ ਜਿਹੜੀ ਅਸੀਂ ਸਾਰੀ ਝਾੜ ਜਿਹੜੀ ਆ, ਤੇ ਇਸ ਲਈ ਜਾਓ ਦੇਖੋ ਅੰਦਰ ਸਾਡੇ ਮੁੱਠ ਤੂੜੀ ਨਹੀਂ, ਤੇ ਕੀ ਪਾਈਏ ਅਸੀਂ ਡੰਗਰਾਂ ਨੂੰ?
ਹਰਾ ਚਾਰਾ ਨਹੀਂ ਆਉਂਦੇ?
ਨਾ, ਕੁਛ ਵੀ ਨਹੀਂ ਆਇਆ, ਹਰਾ ਚਾਰਾ ਨਹੀਂ ਆਇਆ, ਤੂੜੀ ਨਹੀਂ ਆਈ ਕੋਈ। ਮਤਲਬ ਚੋਖਰ ਚੁੱਕ ਤੇ ਚਲੋ ਅਸੀਂ ਮਾੜਾ ਚੰਗਾ ਪਾਣਾ ਜਾਂ ਡੰਗਰੇ ਆ, ਜਦੋਂ ਦਵਾ ਲੋ ਵਾਪਸ ਹੋ ਜਾਂਦਾ।
ਪਾਣੀ ਕਿੰਨੇ ਦਿਨ ਹੋਏ ਨਿਕਲੇ?
ਇੱਕ ਡੇਢ ਮਹੀਨਾ ਹੀ ਆ, ਡੇਢ ਮਹੀਨਾ ਆ ਗਿਆ।
ਨਿਕਲੇ ਨਿਕਲੇ ਕਿੰਨੇ?
ਨਿਕਲੇ ਕੱਲ ਨੇ ਆਏ, ਕਿੱਥੇ ਨਿਕਲੇ? ਦਰਿਆ 'ਚ ਪਾਣੀ ਹੈ।
ਦਰਿਆ ਤੇਜ਼ ਹੈ ਪੱਠੇ?
ਪਾਰ ਬਾਬੇ ਦੇ ਹੱਥ ਦੇਖੋ ਜਾਈਏ।
ਪੈਲੀ ਚੋਂ ਤੇ ਨਿਕਲ ਗਿਆ ਪਾਣੀ?
ਨਹੀਂ ਨਿਕਲਿਆ, ਦੇਖੋ ਸਹੀ ਜਾਈਏ। ਇਹ ਬਾਬੇ ਦੇ ਕੱਲ ਅਸੀਂ ਹੋਈ ਆਏ ਉੱਥੇ ਪਾਣੀ।
ਪੱਠੇ ਸਾਰੇ ਖਰਾਬ ਹੋ ਗਏ ਆ।
ਮੈਂ ਹੈ ਹੀ ਨਹੀਂ ਤੇ ਮੁੰਡੀਆਂ ਕਮਾਦ ਮੁੰਡੀਆਂ ਹੀ ਆ।
ਤੇ ਲੋਕੀ ਸਾਰੇ ਉੱਧਰ ਹੋ ਗਏ ਤੇ ਹੜ੍ਹਾਂ ਵਾਲੇ ਪਾਸੇ ਹੋ ਗਏ, ਉੱਧਰ ਪੱਠੇ ਵਜਾਉਂਦੇ, ਇੱਧਰ ਕੋਈ ਨਹੀਂ ਆਇਆ?
ਇਧਰ ਕੋਈ ਨਹੀਂ ਆਇਆ, ਜਾ ਪੁੱਛੀਏ ਦੇਖ ਲਓ ਵੀ ਕੋਈ ਨਹੀਂ ਆਇਆ।
ਕਿੰਨੇ ਕੁ ਡੰਗਰ ਹੋਣਗੇ ਪਿੰਡ 'ਚ?
ਪਿੰਡ 'ਚ ਹੋਣਾ ਦੋ ਢਾਈ ਸੌ ਡੰਗਰ।
ਹੂੰ। ਲਾਗੇ ਛਾਗੇ ਪਿੰਡਾਂ ਦਾ ਵੀ ਇਹੀ ਹਾਲ ਹੈ? ਕਿੰਨੇ ਪਿੰਡ?
ਸਾਰਿਆਂ ਦਾ ਇਹੋ ਹਿਸਾਬ ਹੈ। ਪੱਠਾ ਮਿਲਿਆ ਅਸੀਂ ਵੀ ਕਿਸੇ ਨੂੰ ਅਹ, ਡੰਗਰੇ ਪਾਣੇ ਵਾਲੀ ਬਣਿਆ। ਅਸੀਂ ਕਿੱਥੋਂ ਦੋ ਮੀਲ ਮਕੇਰੀਆਂ ਲੋ ਪੱਠੇ ਲਿਆਈਏ, ਮੁੰਡੇ ਪਾ ਦੇਣ। ਹੁਣ ਮੁੰਡੇ ਤਿੰਨ ਵਜੇ ਦੇ ਨੇ ਗਏ ਦੇ। ਬੱਚੇ ਨਿੱਕੇ ਨਿੱਕੇ ਬੱਚੇ ਨੇ ਜਿਹੜੇ ਪੱਠੇ ਲਿਆਵਾ ਦੇ ਨੇ।
ਤੇ ਇਹ ਦਿਨਾਂ 'ਚ ਫਿਰ ਪੱਠੇ ਦਾ ਰੇਟ ਵੀ ਵਧਿਆ ਹੋਣਾ, ਮਹਿੰਗੇ ਹੋਏ ਹੋਣੇ ਪੱਠੇ।
ਅਸੀਂ ਮੁੱਲ ਲਏ ਨਹੀਂ, ਮੁੱਲ ਕਿੱਥੋਂ ਲੈਣੇ ਨੇ? ਪੈਸੇ ਕਿੱਥੋਂ ਲੈਣੇ ਨੇ? ਦਿਹਾੜੀ ਨੀ ਲੱਭਾ ਤੇ ਪੈਸੇ ਕਿੱਥੋਂ ਲੈਣੇ ਨੇ?
ਕੀ ਆਪਣਾ ਔਰ ਕੀ ਸਮੱਸਿਆ ਪੇਸ਼ ਆ ਰਹੀ ਹੈ?
ਮੇਰਾ ਨਾਮ ਪੂਜਾ ਹੈ। ਤੇ ਸਾਨੂੰ ਡੰਗਰਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ। ਸਾਨੂੰ ਡੰਗਰਾਂ ਵਾਸਤੇ ਕੋਈ ਨਹੀਂ ਪੱਠਾ ਦਿੱਤਾ, ਨਾ ਹੀ ਪੱਠੇ ਬਾਹਰ ਰਹਿ ਗਏ ਤੇ ਨਾ ਹੀ ਕਿਤੋਂ ਲਿਆ ਸਕਦੇ ਆ। ਕਿੱਥੋਂ ਲਿਆਈਏ? ਛਾਲਾ ਤੱਕ ਤਾਂ ਪਾਣੀ ਹੈਗਾ ਹੈ।
ਤੇ ਪੱਠੇ ਬਾਹਰੋਂ ਨਹੀਂ ਸਾਨੂੰ ਕੋਈ ਵੀ ਦੇ ਕਰਦਾ, ਤੇ ਕਮਾਦ ਵੀ ਸਾਡੇ ਡੁੱਬ ਗਏ ਦੇ ਆ, ਚਲੋ ਗਾਲੀ ਗਏ ਦੇ ਆ, ਪੱਠੇ ਕਿੱਥੋਂ ਲਿਆਈਏ ਅਸੀਂ?
ਤੇ ਪੈਲੀ ਸਾਰੇ ਪਿੰਡ ਵਾਲਿਆਂ ਦੀ ਕਿਨਾਰੇ ਤੇ ਹੀ ਹੈ ਬਿਆਸ ਦੇ?
ਹਾਂਜੀ, ਸਾਰੀ ਕਿਨਾਰੇ ਤੇ ਹੀ ਹੈ, ਸਾਰੀ।
ਸਾਰੇ ਦੇ ਸਾਰੇ ਪੱਠੇ ਖਰਾਬ ਹੋ ਚੁੱਕੇ?
ਹਾਂਜੀ, ਸਾਰੇ ਦੇ ਸਾਰੇ।
ਤੁਸੀਂ ਤੋਂ ਪਾਰ ਪੈਂਦੀ ਪੈਲੀ ਸਾਰੇ?
ਹਾਂਜੀ, ਸਾਰੇ।
ਮੁਕੇਰੀਆਂ ਤੱਕ ਤਾਂ ਪੱਠੇ ਲੈਣ ਜਾਣੇ ਆ।
ਮੁਕੇਰੀਆਂ ਤੱਕ ਅਸੀਂ ਪੱਠੇ ਲਿਆਏ ਕਰਨੇ।
ਸਾਨੂੰ ਅਸੀਂ ਤਾਂ ਆਖਿਆ ਸਾਨੂੰ ਮੁੱਲ
ਮੁਕੇਰੀਆਂ ਤੋਂ ਹੋ ਰਿਹਾ, ਸਾਨੂੰ ਪੱਠੇ ਨਹੀਂ ਮਿਲੇ
ਕਰਦੇ ਸਾਨੂੰ। ਅਸੀਂ ਡੰਗਰ ਮ- ਡੰਗਰ ਲਏ ਦੇ।
ਹੋਰ ਕੀ? ਸਾਨੂੰ
ਚੱਲ ਰਿਹਾ, ਕਿੰਨੇ ਦਿਨਾਂ ਤੋਂ ਡੰਗਰ ਭੁੱਖੇ ਰਹਿ ਰਹੇ ਆ?
ਸਾਡੇ ਡੇਢ ਦੋ ਮਹੀਨੇ ਹੋ ਗਏ ਜਦੋਂ ਦਾ ਪਾਣੀ ਦੋ ਜਦੋਂ ਦਾ ਪਾਣੀ ਤੁਸੀਂ ਨਾਲ ਲੱਗੇ ਦਾ ਨਾ, ਸਾਡਾ ਇਹੀ ਹਾਲ ਹੈ।
ਕੀ ਹਾਲਤ ਆ ਸਾਡੀ?
ਸਾਡੇ ਤੇ ਡੰਗਰ ਵੀ ਹੁਣ ਸੁੱਕੀ ਤੂੜੀ ਵੀ ਨਹੀਂ ਖਾਏ ਕਰਦੇ ਹੈਗੇ। ਤੂੜੀ ਵੀ ਸਾਡੀਆਂ ਤੂੜੀਆਂ ਵੀ ਖਤਮ ਹੋ ਗਈਆਂ, ਤੂੜੀਆਂ ਵੀ ਕਿੱਥੋਂ ਆਣ? ਤੇ ਜਿਹੜੀ ਵੀ ਸੇਵਾ ਆਂਦੀ ਹੈ ਸਾਡੇ ਤੱਕ ਪੁੱਜਦੀ ਨਹੀਂ ਹੈਗੀ। ਪੱਠੇ ਦਿੱਤੇ ਚੱਲ ਸਾਨੂੰ, ਹੋਰ ਕੁਛ ਨਹੀਂ, ਸਾਨੂੰ ਸਿਰਫ ਪੱਠੇ ਦਿੱਤੇ ਚਾਹੀਦੇ ਆ।
ਸੇਵਾ ਆਂਦੀ ਹੈ? ਕੋਈ ਸਮਾਜ ਸੇਵੀ ਆਂਦਾ ਪੱਠੇ ਪੁੱਠੇ?
ਕੁਛ ਨਹੀਂ ਆਵਾ
ਸਾਡੇ ਕੁਛ ਵੀ ਨਹੀਂ ਆਇਆ ਇੱਥੇ।
ਕਿਹੜੇ ਕਿਹੜੇ ਪਿੰਡ ਲੱਗਦੇ ਲਾ- ਲਾਗੇ ਛੱਗੇ?
ਦੋ
ਟਾਂਡਾ, ਦੋਵਾਲ, ਦੋਵਾਲ, ਜਗਤਪੁਰ ਹੋ ਗਿਆ, ਡੇਰੇ ਦੋਵਾਲ ਦੇ ਡੇਰੇ ਜਿੱਥੇ ਪਾਣੀ ਵੀ ਪੁੱਜ ਗਿਆ, ਤਾਂ ਵੀ ਹੈ ਨਹੀਂ।
ਜਗਤਪੁਰ। ਵੀ ਹੈ ਨਾ, ਉਹ ਵੀ ਵਿਚਾਰੇ
ਪਾਣੀ ਹੁਣ ਉਤਰਨਾ ਸ਼ੁਰੂ ਹੋ ਗਿਆ, ਲੱਗਦਾ ਕਿ ਪੱਠੇ ਕੁਝ ਬਚ ਜਾਣਗੇ?
ਨਹੀਂ ਪੁੱਤ,
ਨਹੀਂ, ਕੋਈ ਪੱਠੇ ਨਹੀਂ।
ਅਜੇ ਪਾਰ।
ਘੱਟ ਤੋਂ ਘੱਟ ਸਾਨੂੰ ਦੋ ਮਹੀਨੇ ਪੱਠੇ ਮੁਸ਼ਕਲ ਹੈ, ਬਹੁਤ ਮੁਸ਼ਕਲ ਹੈ ਸਾਨੂੰ ਪੱਠਿਆਂ ਦੀ।
ਤੇ ਕੋਈ ਡੰਗਰ ਬਿਮਾਰ ਵੀ ਹੋਏ ਆ ਇਹ ਦਿਨਾਂ 'ਚ? ਬਾਰਿਸ਼ਾਂ ਹੋਈਆਂ ਕਾਫੀ।
ਹਾਂਜੀ, ਬਿਮਾਰ ਵੀ ਹੈਗੇ ਆ ਵਿੱਚ, ਨਹੀਂ ਵਿੱਚ ਹੈਗੇ ਆ ਬਿਮਾਰ, ਜਿਨ੍ਹਾਂ ਦੇ ਹੈਗੇ ਆ, ਉਹਨਾਂ ਦੇ ਹੈਗੇ ਆ। ਮਹੀਨਾ ਮਹੀਨਾ ਹੋ ਗਿਆ ਸਾਨੂੰ ਦਵਾਈਆਂ ਕਰਾਂਦਿਆਂ ਨੂੰ ਪੱਠਿਆਂ ਅਹ ਡੰਗਰਾਂ ਦੀਆਂ। ਤੇ ਸਾਨੂੰ ਚਲੋ ਡਾਕਟਰਾਂ ਦੀ ਟੀਮ ਵੀ ਚਾਹੀਦੀ ਹੈ ਸਾਡੇ ਡੰਗਰਾਂ ਨੂੰ।